ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਪਾਲੀ ਤੇ ਵਪਾਰੀ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਆਪਾਂ ਖੜੇ ਆ ਜੀ ਮੁੱਲਾਪੁਰ ਪਿੰਡ ਜ਼ਿਲ੍ਹਾ ਲੁਧਿਆਣਾ ਜਿੱਥੇ ਕਿ ਹਰ ਸ਼ਨੀਵਾਰ ਨੂੰ ਬੱਕਰਾ ਮੰਡੀ ਲੱਗਦੀ ਆ ਬਹੁਤ ਹੀ ਤਕੜੀ ਬਲੱਡ ਲਾਈਨ ਦੇ ਬੱਕਰੇ ਤੇ ਬੱਕਰੀਆਂ ਇੱਥੇ ਪਹੁੰਚਦੇ ਨੇ ਤੇ ਜਿੱਦਾਂ ਤੁਸੀਂ ਇਹ ਦੇਖਦੇ ਹੋ ਜੀ ਆ ਲਿੱਸਾ ਬੱਕਰਾ ਵਾ ਚਾਰ ਦੰਦ ਬੱਚਾ ਬਹੁਤ ਸੋਹਣੀ ਬਲੱਡ ਲਾਈਨ ਦਾ ਬੱਕਰਾ ਜੀ ਇਹ ਜੇ ਮੈਂ ਤੁਹਾਨੂੰ ਦੱਸ ਦਿਆ ਵੀ ਕਿੱਦੇ ਘਰੋਂ ਆਇਆ ਤੁਸੀਂ ਹੈਰਾਨ ਮੰਨ ਜਾਓਗੇ ਤੇ ਗਾਹ ਮਾਰ ਕਰਨੇ ਨਹੀਂ ਸਾਬਿਆ ਉਹਦੀ ਗਲਤੀ ਆ ਇਹ ਸਣੀ ਗੱਲ ਰਣੀਆਂ ਉਹਨਾਂ ਦੇ ਘਰੋਂ ਬੱਚਾ ਵੇਖਿਆ ਸੀ 25000 ਦਾ ਉਹਨਾਂ ਦੇ ਰਿਸ਼ਤੇਦਾਰਾਂ ਨੇ ਲਿਆ ਸੀ ਘੋੜੀਆਂ ਦਾ ਕੰਮ ਕਰਦੇ ਹੋ ਵੀ ਤੇ ਉਹਨਾਂ ਨੂੰ ਤਿਆਰਬਾ ਨਹੀਂ ਸੀ ਉਹਨੇ ਨਹੀਂ ਸੰਭਿਆ ਚਲੋ ਜਦੋਂ ਉਹਨਾਂ ਨੇ ਸਣੀ ਗੱਲ ਦਾ ਨਾਮ ਲਿਆ ਮੈਂ ਭਾਈ ਜੀ ਜਦੀ ਬੱਚਾ ਖਰੀਦ ਲਿਆ ਇਹੋ ਜਿਹੇ ਬੱਚੇ ਲੈਣੇ ਆ ਟਾਪ ਦੀਆਂ ਬੱਕਰੀਆਂ ਲੈਣੀਆਂ ਤੁਸੀਂ ਸ਼ਨੀਵਾਰ ਨੂੰ ਸਾਧਰੇ ਮੁੱਲਾਪੁਰ ਪਹੁੰਚੋ ਮੁੱਲਾਪੁਰ ਦੀ ਮੰਡੀ ਤੇ ਟਾਪ ਕੁਆਲਿਟੀ ਦੀਆਂ ਬੱਕਰੀਆਂ ਤੇ ਬੱਕਰੇ ਇਹ ਇੱਥੇ ਆਉਂਦੇ ਆ ਬਹੁਤ ਵੱਡੀ ਗਿਣਤੀ ਦੇ ਵਿੱਚ ਤੇ ਵੱਧ ਤੋਂ ਵੱਧ ਪਹੁੰਚਿਆ ਕਰੋ ਹਰ ਸ਼ਨੀਵਾਰ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ 12 ਘੰਟੇ ਮੰਡੀ ਲੱਗਦੀ ਆ ਵੱਧ ਤੋਂ ਵੱਧ ਪਹੁੰਚਿਆ ਕਰੋ ਕਟੂਮਾਲ ਬਹੁਤ ਵੱਡੀ ਗਿਣਤੀ ਵਿੱਚ ਆਉਂਦਾ ਉਹ ਜਿਹੜੇ ਕਟੂਮਾਲ ਖਰੀਦਦੇ ਆ ਵੀਰ ਉਹਨਾਂ ਨੂੰ ਵੀ ਬੇਨਤੀ ਆ ਕਿ ਸਾਝਰੇ ਆ ਜਿਆ ਕਰੋ ਤੇ ਜਿਹੜੇ ਸਾਡੇ ਵੇਚਣ ਵਾਲੇ ਵੀਰ ਆ ਪਾਲੀ ਵੀਰ ਉਹਨਾਂ ਨੂੰ ਜ਼ਿਆਦਾ ਬੇਨਤੀ ਆ ਜ਼ਰੂਰੀ ਬਈ ਦੇਖੋ ਵਪਾਰੀ ਆ ਜਿਹੜੇ ਉਹ 7 ਵਜੇ ਆਪਣੇ ਕੋਲੇ ਬਹਿ ਜਾਂਦੇ ਆ ਆਕੇ ਅੱਜ ਤਕਰੀਬਨ 11 ਵਜੇ ਕਟੀ ਲੋੜ ਕਰਕੇ ਉਹਨਾਂ ਨੇ ਤੋਰਤੀ ਸੀ ਅਸੀਂ ਕੀ ਕਰਦੇ ਆ ਅਸੀਂ 11 12 ਵਜੇ ਹੁੰਨੇ ਆ ਇਹ ਘਾਟਾ ਵੀਰੇ ਪਾਲੀ ਵੀਰਾਂ ਨੂੰ ਆ ਜੇ ਤੁਸੀਂ ਆਪਦੇ ਮਾਲ ਦਾ ਸਹੀ ਮੁੱਲ ਲੈਣਾ ਛੇਤੀ ਵੇਚਣੇ ਆ ਮਾਲ ਤਾਂ ਸਵੇਰੇ ਸਾਝਰੇ ਆਇਆ ਕਰੋ ਤੇ ਹਰ ਸ਼ਨੀਵਾਰ ਨੂੰ ਪੱਕੀ ਮੰਡੀ ਲੱਗਦੀ ਆ ਕਈ ਵੀਰ ਕਹਿੰਦੇ ਆ ਜੀ ਮੰਡੀ ਠੇਕੇਦਾਰ ਬਹਿ ਗਏ ਬਾਜੀ ਠੇਕੇਦਾਰ ਕਿਹੜਾ ਭਗਿਆੜ ਨੇ ਵੀ ਆਪਾਂ ਨੂੰ ਖਾ ਜਾਣਗੇ ਉਹ ਸਾਡੇ ਭਰਾ ਨੇ ਆ ਸਾਡੇ ਭਰਾ ਖੜਾ ਲੱਕੀ ਇਹ ਸਰਕਾਰੀ ਇਹਨਾਂ ਨੇ ਠੇਕਾ ਲਿਆ ਹੋਇਆ ਇਹ ਸਾਡੇ ਕੋਲ ਖੜੇ ਨੇ ਸਾਡੀ ਰਜਾ ਮੰਤੀ ਦੇ ਨਾਲੇ ਮੰਡੀ ਸਾਡੀ ਚਲਾ ਰਹੇ ਨੇ ਮੰਡੀ ਸਾਡੀ ਆ ਚਲਾ ਇਹ ਰਹੇ ਨਹੀਂ ਅਸੀਂ ਬੈਠੇ ਆ 1 ਰੁਪਿਆ ਵੀ ਵਧਾਇਆ ਨਹੀਂਗਾ ਮੰਡੀ ਦਾ ਹਲਖਾਈ ਦਾ ਜੋ 100 ਰੁਪਿਆ ਵੇਚਣ ਵਾਲੇ ਤੋਂ 100 ਰੁਪਿਆ ਖਰੀਦਣ ਵਾਲੇ ਤੋਂ ਸਰਵਦਾ 100 ਰੁਪਿਆ ਮੰਡੀ ਦੀ ਐਟਰੀ ਲੱਗੀ ਆ ਹੋਰ ਕੋਈ ਵੀ ਐਕਸਟਰਾ ਖਰਚਾ ਨਹੀਂ ਲੰਗਰ ਪਾਣੀ ਦਾ ਪ੍ਰਬੰਧ ਫੁਰਲਾ ਚਾਹ ਪਾਣੀ ਦਾ ਪ੍ਰਬੰਧ ਬੋਲਾ ਤੰਬੂਆਂ ਦਾ ਅਰੇਂਜਮੈਂਟ ਪੂਰਾ ਵਾ ਪਾਰਕਿੰਗ ਦਾ ਪ੍ਰਬੰਧ ਕੀਤਾ ਗਿਆ ਵੱਧ ਤੋਂ ਵੱਧ ਬੇਨਤੀ ਕਰਦੇ ਆ ਜਿੰਨੇ ਵੀ ਬਾਹਰਲੇ ਰਾਜਾਂ ਦੇ ਵਪਾਰੀ ਨੇ ਉਹ ਵੀਰੇ ਸਾਡੇ ਕੋਲੇ ਪਾਵੇਂ ਇੱਕ ਦਿਨ ਅੱਗੋਂ ਰਾਤ ਨੂੰ ਆ ਜਾਓ ਤੇ ਸ਼ਨੀਵਾਰ ਨੂੰ ਸਵੇਰ ਆਪਣਾ ਮਾਲ ਖਰੀਦੋ ਤੇ ਆਪਣੇ ਘਰਾਂ ਨੂੰ ਜਾ ਸਕਦੇ ਹੋ ਵਧੀਆ ਮਾਲ ਖਰੀਦ ਕੇ ਜਿਨ੍ਹਾਂ ਨੇ ਨਵੇਂ ਫਾਰਮ ਖੋਲਣੇ ਆ ਉਹ ਵੀ ਵੀਰੇ ਜਿਹੜੀ ਮੁੱਲਾਪੁਰ ਦੀ ਮੰਡੀ ਹੈ ਨਾ ਕਹਿਣਾ ਵੀ ਚਾਹੀਦਾ ਸਾਨੂੰ ਭਾਈ ਇੰਡੀਆ ਦੇ ਵਿੱਚੋਂ ਬਰੀਡਿੰਗ ਦੇ ਤੌਰ ਤੇ ਨੰਬਰ 1 ਮੰਡੀ ਆ ਬਰੀਡ ਦੇ ਤੌਰ ਤੇ ਜੇ ਤੁਸੀਂ ਬਰੀਡ ਵਾਲਾ ਮਾਲ ਲੈਣਾ ਸਾਡਾ ਜਿਹੜਾ ਇਹ ਏਰੀਆ ਇੱਥੋਂ 50 50 ਕਿਲੋਮੀਟਰ ਇਹ ਸਾਰਾ ਜੰਗਲ ਦਾ ਏਰੀਆ ਸਾਰਾ ਮਾਲ ਬਾਹਰ ਚਰਦਾ ਬਾਹਰਲਾ ਜੰਗਲ ਦਾ ਮਾਰ ਇੱਥੇ ਹੁੰਦਾ ਬਾਹਰਲੇ ਵਪਾਰੀਆਂ ਨੂੰ ਮਹਾਰਾਸ਼ਟਰ ਵਾਲਿਆਂ ਨੂੰ ਐਮਪੀ ਗੁਜਰਾਤ